ਗਗਨਦੀਪ ਸੰਧੂ ਜੀ ਬੜੀ ਦੂਰੋਂ ਆਏ ਨੇ, ਇਹ ਵੀ ਬਾਰਡਰ ਏਰੀਏ ਤੋਂ ਆਏ ਨੇ, ਫਾਜ਼ਿਲਕਾ ਤੋਂ। ਸੋ ਉਹ ਤੁਹਾਡੇ ਨਾਲ ਆਪਣੀ ਰਚਨਾ ਦੀ ਸਾਂਝ ਪਾਉਣਗੇ। ਸਮਾਂ ਬੜਾ ਕੀਮਤੀ ਹੈ, ਸੋ ਆਈਏ ਆਪਾਂ ਪਾਈਏ ਸਾਂਝ।
ਪਹਿਲਾਂ ਤਾਂ ਨੇੜੇ ਦੂਰੋਂ ਆਏ ਹੋਏ ਸਾਰੇ ਲੇਖਕ ਸਾਹਿਬਾਨ ਤੇ ਮੁੱਖ ਮਹਿਮਾਨ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਕਲਮਾ ਦੇ ਵਾਰ ਸਾਹਿਤਕ ਮੰਚ ਤੇ ਸਾਦਿਕ ਪਬਲੀਕੇਸ਼ਨ ਨੂੰ ਬਹੁਤ ਬਹੁਤ ਵਧਾਈ ਤੇ ਜਿੰਨੇ ਵੀ ਇਸ ਕਿਤਾਬ ਦੇ ਵਿੱਚ ਲੇਖਕ ਨੇ, ਸਭ ਨੂੰ ਢੇਰ ਸਾਰ ਮੁਬਾਰਕ। ਤੇ ਮੈਂ ਪੰਜਾਬ ਬੋਲਦਾ ਹੀ ਤੇ ਕਿਤਾਬ ਦੇ ਵਿੱਚੋਂ ਇੱਕ ਰਚਨਾ ਪੇਸ਼ ਕਰਨ ਜਾ ਰਿਹਾ ਹਾਂ, ਜਿਹਦਾ ਸਿਰਲੇਖ ਵੀ ਪੰਜਾਬ ਬੋਲਦਾ ਹੀ ਹੈ। ਮੈਂ ਪੰਜਾਬ ਬੋਲਦਾ ਹਾਂ, ਸੱਚੇ ਭੇਦ ਖੋਲਦਾ ਹਾਂ। ਬਹੁਤ ਕੁਝ ਜਰਿਆ ਮੈਂ, ਬਹੁਤ ਕੁਝ ਜਰਿਆ ਮੈਂ, ਸਭ ਨਾਲ ਖੜਿਆ ਮੈਂ, ਹੁਣ ਅੰਦਰੋਂ ਅੰਦਰੀ ਭਰਿਆ ਮੈਂ, ਆਪਣੇ ਹੁਣ ਜਜ਼ਬਾਤ ਫੋਲਦਾ ਹਾਂ। ਮੈਂ ਪੰਜਾਬ ਬੋਲਦਾ ਹਾਂ, ਮੈਂ ਪੰਜਾਬ ਬੋਲਦਾ ਹਾਂ। ਕਈ ਇੱਥੇ ਚੜ੍ਹ ਕੇ ਆਏ, ਕਈ ਮੈਨੂੰ ਪੜ੍ਹ ਕੇ ਆਏ। ਕਈ ਇੱਥੇ ਚੜ੍ਹ ਕੇ ਆਏ, ਕਈ ਮੈਨੂੰ ਪੜ੍ਹ ਕੇ ਆਏ, ਹੱਥ ਕਈ ਮੇਰਾ ਫੜ ਕੇ ਆਏ, ਸਭ ਨੂੰ ਮੈਂ ਤੋਲਦਾ ਹਾਂ। ਮੈਂ ਪੰਜਾਬ ਬੋਲਦਾ ਹਾਂ, ਮੈਂ ਪੰਜਾਬ ਬੋਲਦਾ ਹਾਂ। ਮੈਨੂੰ ਬਦਨਾਮ ਕਿਉਂ ਕਰਦੇ ਆ, ਮੈਨੂੰ ਬਦਨਾਮ ਕਿਉਂ ਕਰਦੇ ਆ, ਜਿਹੜੇ ਨਸ਼ਿਆਂ ਨਾਲ ਮਰਦੇ ਆ। ਮੈਨੂੰ ਬਦਨਾਮ ਕਿਉਂ ਕਰਦੇ ਆ, ਜੋ ਨਸ਼ਿਆਂ ਨਾਲ ਮਰਦੇ ਆ। ਆਪੇ ਜ਼ਿੰਦਗੀ ਤੋਂ ਤਾਂ ਹਰਦੇ ਆ, ਆਪਣੀ ਜ਼ਿੰਦਗੀ ਤੋਂ ਆਪੇ ਹਰਦੇ ਆ। ਮੈਂ ਆਪਣੇ ਆਪ ਨੂੰ ਮਰੋੜਦਾ ਹਾਂ, ਮੈਂ ਪੰਜਾਬ ਬੋਲਦਾ ਹਾਂ, ਮੈਂ ਪੰਜਾਬ ਬੋਲਦਾ ਹਾਂ। ਧੰਨਵਾਦ ਸਾਰਿਆਂ ਦਾ।
ਬਹੁਤ ਬਹੁਤ ਸ਼ੁਕਰੀਆ। ਹਾਂ ਗਗਨ।